ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਮੋਨਿਕਾ ਧਵਨ ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਔਰ ਕੱਲ੍ਹ ਦਾ ਵੀਡੀਓ ਜਿਹੜਾ ਅਸੀਂ ਡਾਲਿਆ ਸੀ, ਉਹ ਵੀਡੀਓਜ਼ ਮੈਂ ਇਸ ਲਈ ਡਾਲਿਆ ਸੀ ਕਿ ਬੱਚਿਆਂ ਦਾ ਸਕੂਲ ਹੁਣ ਖੁੱਲ੍ਹ ਜਾਣਾ ਚਾਹੀਦਾ ਹੈ, ਕਿਉਂਕਿ ਮੈਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਤਲਬ ਪਰੇਸ਼ਾਨ ਹੋ ਜਾਂਦੀ ਹਾਂ। ਫੁੱਲ ਟਾਈਮ ਦੇ ਵਿੱਚ ਘਰ ਦਾ ਕੰਮ ਵੀ ਕਰਨਾ ਪੈਂਦਾ ਹੈ, ਵਿਦਿਆ ਨੂੰ ਵੀ ਸੰਭਾਲਣਾ ਪੈਂਦਾ ਹੈ ਤੇ ਹੋਰ ਵੀ ਬਹੁਤ ਸਾਰੇ ਨਿੱਕੇ ਨਿੱਕੇ ਕੰਮਾਂ ਦੀ ਤਿਆਰੀਆਂ ਰਹਿੰਦੀਆਂ ਨੇ, ਜਿਹਦੇ ਕਾਰਨ ਮੈਂ ਕੰਮ ਨੂੰ ਕਲੀਅਰ ਨਹੀਂ ਕਰ ਪਾਉਂਦੀ। ਤੇ ਇਸ ਲਈ ਮੈਂ ਕਹਿ ਰਹੀ ਸੀ ਕਿ ਜਲਦੀ ਤੋਂ ਜਲਦੀ ਉਹ ਕਰਮਾਂ ਵਾਲਾ ਦਿਨ ਹੋਏਗਾ ਜਿਸ ਦਿਨ ਸਕੂਲਸ ਓਪਨ ਹੋਣਗੇ ਤੇ ਬੱਚੇ ਆਪਣੇ ਆਪਣੇ ਟਾਈਮ ਤੇ, ਆਪਣੇ ਆਪਣੇ ਟਾਈਮ ਤੇ, ਆਪਣੇ ਆਪਣੇ ਹਿਸਾਬ ਦੇ ਨਾਲ ਜਾਣਗੇ ਸਕੂਲਾਂ ਦੇ ਵਿੱਚ। ਹਾਂਜੀ, ਤੁਹਾਨੂੰ ਪਤਾ ਹੈ ਅੱਜ ਮੈਂ ਇਹ ਰੁਮਾਲ ਕਿਉਂ ਲਿੱਤਾ ਹੈ? ਕਿਉਂਕਿ ਅੱਜ ਅਸੀਂ ਇੱਕ ਗੁਰੂ ਦਾ ਭਜਨ ਬੋਲਾਂਗੇ ਤੇ ਜਦੋਂ ਵੀ ਗੁਰਸਿੱਖੀ ਦਾ ਭਜਨ ਹੋਵੇ ਜਾਂ ਗੁਰੂ ਜੀ ਦਾ ਭਜਨ ਹੋਵੇ, ਤਾਂ ਮੈਂ ਇਸ ਚੀਜ਼ ਨੂੰ ਨਾ ਕਦੀ ਕਵਰ ਨਹੀਂ ਸੀ ਕਰ ਪਾਉਂਦੀ ਕਿ ਮੈਂ ਮਤਲਬ ਹੈਂਡ ਸਿਰ ਦੇ ਉੱਪਰ ਰੁਮਾਲ ਲਵਾਂ ਜਾਂ ਮਤਲਬ ਸਿਰ ਨੂੰ ਕਵਰ ਕਰਾਂ। ਤੇ ਪਰ ਹੁਣ ਮੈਂ ਸਿਰ ਨੂੰ ਕਵਰ ਕਰਕੇ ਹੀ ਗੁਰੂ ਦਾ ਭਜਨ ਬੋਲਿਆ ਕਰਾਂਗੀ, ਚਾਹੇ ਉਹ ਫਿਰ ਆਪਣੇ ਗੁਰੂ ਮਹਾਰਾਜ ਦਾ ਭਜਨ ਹੋਵੇ ਜਾਂ ਗੁਰੂ ਕੀਰਤਨ ਦਾ ਭਜਨ ਹੋਵੇ ਜਾਂ ਸਤਿਗੁਰੂ ਮਹਾਰਾਜ ਦਾ ਭਜਨ ਹੋਵੇ। ਤੇ ਇਹਨਾਂ ਭਜਨ ਦੇ ਵਿੱਚ ਮੈਂ ਜਿਹੜਾ ਕਿ ਆਪਣਾ ਸਿਰ ਤੇ ਰੁਮਾਲਾ ਲੈ ਕੇ ਹੀ ਭਜਨ ਕਰਿਆ ਕਰਾਂਗੀ। ਅੱਜ ਮੈਂ ਕੁਝ ਲਾਈਨਾਂ ਤਿਆਰ ਕੀਤੀਆਂ ਨੇ ਆਪਣੇ ਗੁਰਸੰਗੀ ਲਈ, ਸੋ ਤੁਸੀਂ ਵੀ ਸੁਣਨਾ ਇਹ ਤੁਹਾਨੂੰ ਲਾਈਨਾਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਸਾਹਿਬ ਮੇਰੇ, ਸੱਚੇ ਸਾਹਿਬ ਮੇਰੇ, ਤੁਸੀਂ ਕਰੋ ਕਿਰਪਾ, ਤੁਸੀਂ ਕਰੋ ਕਿਰਪਾ, ਮੈਂ ਹਾਂ ਤੁਹਾਡੇ ਘਰ ਦੇ ਵਿੱਚ ਆਈ। ਸੱਚੇ ਸਾਹਿਬ ਮੇਰੇ, ਸੱਚੇ ਸਾਹਿਬ ਮੇਰੇ, ਤੁਸੀਂ ਕਰੋ ਕਿਰਪਾ, ਤੁਸੀਂ ਕਰੋ ਕਿਰਪਾ, ਮੈਂ ਹਾਂ ਤੁਹਾਡੇ ਘਰ ਦੇ ਵਿੱਚ ਆਈ। ਮੇਰੇ ਆਪਣੇ ਜੋ ਬੋਲ ਸ਼ਬਦ ਨੇ, ਦਿਲਾਂ ਨਾਲ ਸਾਂਝੇ ਕਰ ਤੇ, ਮੇਰੇ ਆਪਣੇ ਜੋ ਬੋਲ ਸ਼ਬਦ ਨੇ, ਮੈਂ ਦਿਲਾਂ ਨਾਲ ਸਾਂਝੇ ਕਰ ਤੇ, ਤੁਸੀਂ ਕਰੋ ਕਿਰਪਾ, ਤੁਸੀਂ ਕਰੋ ਕਿਰਪਾ, ਮੇਰੇ ਸਾਹਿਬ, ਮੇਰੇ ਸਾਹਿਬ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ।
ਹਾਂ ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ, ਸੁਣਿਓ ਸੁਣਿਓ ਮੈਨੂੰ ਚਰਨਾਂ 'ਚ ਲਾ ਕੇ। ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ, ਸੁਣਿਓ ਸੁਣਿਓ ਮੈਨੂੰ ਚਰਨਾਂ 'ਚ ਲਾ ਕੇ। ਜਿਹੜੇ ਵੀ ਕਰਮ ਮੇਰੇ ਹੋਏ ਮਾੜੇ, ਕਰ ਦਿਓ ਮੇਰੇ ਉਹ ਗੁਨਾਹ ਨੂੰ ਮਾਫ਼। ਜਿਹੜੇ ਵੀ ਕਰਮ ਹੋਏ ਮਾੜੇ, ਕਰ ਦਿਓ ਮੇਰੇ ਗੁਨਾਹ ਨੂੰ ਮਾਫ਼। ਹੱਥ ਜੋੜ ਬੇਨਤੀ ਝੋਲੀ ਅੱਡ ਦੀ ਜੀ, ਹੱਥ ਜੋੜ ਬੇਨਤੀ ਝੋਲੀ ਅੱਡ ਦੀ ਜੀ। ਮੈਂ ਹਾਂ ਤੁਹਾਡੇ ਚਰਨਾਂ ਦੀ ਹਾਂ ਦਾਸ, ਮੈਂ ਹਾਂ ਤੁਹਾਡੇ ਚਰਨਾਂ ਦੀ ਹਾਂ ਦਾਸ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ। ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ, ਮੇਰੇ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਦਾ ਹੈ ਜਦੋਂ ਵੀ ਅਸੀਂ ਗੁਰੂ ਪ੍ਰਚਾਰ ਕਰੀਏ, ਗੁਰ ਕੀਰਤਨ ਕਰੀਏ, ਗੁਰੂ ਦੇ ਰੰਗ ਵਿੱਚ ਰੰਗ ਜਾਈਏ, ਗੁਰੂ ਦੇ ਸਿਮਰਨ ਦੇ ਵਿੱਚ ਰੰਗ ਜਾਈਏ, ਫਿਰ ਖੁਦ ਦੀ ਵੀ ਤਲਾਸ਼ ਨਹੀਂ ਰਹਿੰਦੀ, ਖੁਦ ਦੀ ਵੀ ਸੁੱਧ ਬੁੱਧ ਨਹੀਂ ਰਹਿੰਦੀ, ਖੁਦ ਦੀ ਵੀ ਹੋਸ਼ ਨਹੀਂ ਰਹਿੰਦੀ ਕਿ ਅਸੀਂ ਕੀ ਸ਼ਬਦ ਬੋਲ ਰਹੇ ਹਾਂ, ਕੀ ਗੁਰਬਾਣੀ ਕਰ ਰਹੇ ਹਾਂ, ਕੀ ਗੁਰੂਆਂ ਦੇ ਚਰਨਾਂ 'ਚ ਲਾ ਕੇ ਅਸੀਂ ਆਪਣੇ ਮਨ ਨੂੰ ਉਤਸ਼ਾਹ, ਜਿੰਨੀਆਂ ਵੀ ਗੱਲਾਂ ਹੁੰਦੀਆਂ ਨਾ, ਉਹ ਸਭ ਕਲੀਅਰ ਕਰ ਦਿੰਦੇ ਆ, ਸਭ ਕਲੀਅਰ। ਔਰ ਤੁਹਾਨੂੰ ਪਤਾ, ਮੈਨੂੰ ਬਹੁਤ ਵਧੀਆ ਲੱਗਦਾ, ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਜਦੋਂ ਮੈਂ ਮਤਲਬ ਆਪਣੇ ਗੁਰੂ ਸੰਗੀ ਦੇ ਨਾਲ ਜੁੜੀ ਹੋਵਾਂ ਜਾਂ ਗੁਰੂ ਦੇ ਚਰਨਾਂ 'ਚ ਜੁੜੀ ਹੋਵਾਂ ਜਾਂ ਗੁਰੂ ਕੀਰਤਨ ਕਰਦੀ ਹੋਵਾਂ ਜਾਂ ਗੁਰੂ ਦਾ ਧਿਆਨ ਲਗਾਉਂਦੀ ਹੋਵਾਂ, ਉਹ ਆਟੋਮੈਟਿਕ ਕੁਝ ਇਸ ਤਰ੍ਹਾਂ ਦੀ ਰੀਲਸ ਬਣ ਜਾਂਦੀਆਂ ਨੇ, ਕੁਝ ਇਸ ਤਰ੍ਹਾਂ ਦਾ ਮਤਲਬ ਗੁਰੂ ਦੇ ਪ੍ਰਤੀ ਚਰਨਾਂ ਦੇ ਵਿੱਚ ਪਿਆਰ ਜਾਗ ਜਾਂਦਾ ਹੈ ਕਿ ਉਹ ਜਿਹੜਾ ਮਤਲਬ ਸ਼ਬਦ ਹੁੰਦੇ ਆ ਜਾਂ ਬੋਲ ਹੁੰਦੇ ਆ ਜਾਂ ਤੁਹਾਡੇ ਦਿਲ ਦੀ ਚਾਹਤ ਹੁੰਦੀ ਹੈ ਨਾ, ਉਹ ਖਿੱਚ ਕੇ ਤੁਹਾਡੇ ਵੱਲ ਆ ਜਾਂਦੀ ਹੈ। ਤੇ ਇਹ ਲਾਈਫ ਦੀ ਸੱਚੀ ਸਟੋਰੀ ਹੈ। ਜਿੰਨੇ ਮਰਜ਼ੀ ਤੁਸੀਂ ਰਿਸ਼ਤੇ ਨਿਭਾ ਲਵੋ, ਭੈਣ ਨੂੰ ਨਿਭਾ ਲਓ, ਭਰਾ ਨੂੰ ਨਿਭਾ ਲਓ, ਭਰਜਾਈ ਨੂੰ ਨਿਭਾ ਲਓ, ਜਿੰਨੇ ਮਰਜ਼ੀ ਰਿਸ਼ਤੇ ਨਿਭਾ ਲਵੋ, ਉਹ ਸਭ ਰਿਸ਼ਤੇ ਤੁਹਾਡੇ ਅੱਗੇ ਟੁੱਟ ਜਾਣਗੇ। ਤੇ ਜਦੋਂ ਇੱਕ ਰਿਸ਼ਤਾ ਗੁਰੂ ਦੇ ਚਰਨਾਂ ਦੇ ਵਿੱਚ ਨਿਭਾ ਲਈਏ ਨਾ, ਤਾਂ ਉਹ ਇਸ ਤਰ੍ਹਾਂ ਲੱਗਦਾ ਜਿੱਦਾਂ ਪਤਾ ਨਹੀਂ ਕਿੰਨੀ ਕੁ ਕਰੋੜਾਂ ਦੀ ਅਸੀਂ ਨੌਕਰੀ ਤੇ ਕਿੰਨੀ ਕੁ ਕਰੋੜਾਂ ਦੀ ਕੀਮਤ ਅਸੀਂ ਆਪਣੇ ਗੁਰੂ ਦੇ ਚਰਨਾਂ 'ਚ ਬੈਠ ਕੇ ਕਮਾ ਰਹੇ ਹਾਂ।
ਇਹ ਨਾ ਸੋਚਣਾ ਕਿ ਮੈਂ ਤੁਹਾਨੂੰ ਗੁਰੂ ਗਿਆਨ ਕਰ ਰਹੀ ਹਾਂ ਜਾਂ ਗੁਰੂ ਦਾ ਧਿਆਨ ਲਗਾ ਰਹੀ ਹਾਂ ਜਾਂ ਮੈਂ ਕੁਝ ਕਹਿ ਰਹੀ ਹਾਂ। ਮੈਂ ਆਪਣੀ ਮਨ ਦੀ ਸੋਚ ਕਹਿ ਰਹੀ ਹਾਂ। ਮੇਰੇ ਮਨ ਦੀ ਥੋਟ ਕਿਸ ਤਰ੍ਹਾਂ ਦੀ ਹੈ ਜਾਂ ਮੇਰੇ ਮਨ ਦੀ ਸੋਚ ਕਿਸ ਤਰ੍ਹਾਂ ਦੀ ਹੈ ਜਾਂ ਮੇਰੀ ਕਿਸ ਤਰ੍ਹਾਂ ਦੀ ਪਹਿਚਾਨ ਹੈ। ਮੈਂ ਕਿਸੇ ਰਿਸ਼ਤੇ ਨੂੰ ਗਲਤ ਨਹੀਂ ਕਹਿ ਰਹੀ, ਬਟ ਸਿਰਫ ਮੈਂ ਇੰਨਾ ਕਹਿ ਰਹੀ ਕਿ ਤੁਸੀਂ ਅੱਜ ਦੀ ਲਾਈਫ ਦੇ ਵਿੱਚ ਜਿੰਨਾ ਮਰਜ਼ੀ ਸਕਸੈਸਫੁਲ ਹੋ ਜਾਓ ਰਿਸ਼ਤਿਆਂ ਨੂੰ ਲੈ ਕੇ, ਜਿੱਥੇ ਮਰਜ਼ੀ ਆਪਣੇ ਆਪ ਨੂੰ ਕੁਰਬਾਨ ਕਰ ਲਵੋ, ਫਿਰ ਵੀ ਰਿਸ਼ਤਿਆਂ ਵਿੱਚ ਕਿਤੇ ਨਾ ਕਿਤੇ ਕੜਵਾਹਟ ਆ ਹੀ ਜਾਂਦੀ ਹੈ। ਕਹਿਣ ਵਾਲਾ ਕਹਿ ਹੀ ਦਿੰਦਾ ਕਿ ਭਾਈ ਤੂੰ ਤਾਂ ਮੇਰੇ ਲਈ ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ ਕੀਤਾ। ਤੇ ਅਗਰ ਇਹੀ ਸੇਵਾ ਅਸੀਂ ਗੁਰੂ ਦੇ ਧਿਆਨ ਦੇ ਵਿੱਚ ਕਰੀਏ, ਇਹੀ ਸੇਵਾ ਗੁਰੂ ਚਰਨਾਂ 'ਚ ਕਰੀਏ, ਇਹੀ ਸੇਵਾ ਅਸੀਂ ਗੁਰੂ ਦੇ ਪਿਆਰ 'ਚ ਕਰੀਏ, ਇਹੀ ਸੇਵਾ ਅਸੀਂ ਲੱਗ ਕੇ ਕਰੀਏ, ਰੱਗ ਕੇ ਬਿਲਕੁਲ ਗੁਰੂ ਦੇ ਚਰਨਾਂ ਦੇ ਵਿੱਚ, ਤਾਂ ਮੈਨੂੰ ਪਤਾ ਹੈ ਕਿ ਸਾਡੇ ਕਰਮ ਮਾੜੇ ਵੀ ਜਿਹੜੇ ਚੰਗੇ ਹੋ ਜਾਂਦੇ ਆ, ਜਿਹੜੇ ਚੰਗੇ ਉਸ ਤੋਂ ਵੀ ਜ਼ਿਆਦਾ ਵਧੀਆ ਹੋ ਜਾਂਦੇ ਆ। ਤੇ ਤੁਹਾਨੂੰ ਪਤਾ ਇਹਦੇ ਵਿੱਚ ਇੱਕ ਖਿੱਚ ਇਹੋ ਜਿਹੀ ਦੌੜ ਵੱਜਦੀ ਹੈ, ਖਿੱਚ ਦੀ ਇਹੋ ਜਿਹੀ ਦੌੜ ਵੱਜਦੀ, ਖੁਦ ਹੀ ਨਹੀਂ ਸਮਝ ਲੱਗਦੀ ਕਿ ਰਿਸ਼ਤਾ ਕੀ ਹੈ, ਪਿਆਰ ਕੀ ਹੈ, ਖੂਨ ਕੀ ਹੈ, ਗਹਿਰਾਈ ਕੀ ਹੈ, ਖੁਦ ਵੀ ਨਹੀਂ ਪਤਾ ਲੱਗਦਾ। ਸੀਰੀਅਸਲੀ, ਅੱਜ ਮੈਨੂੰ ਬਹੁਤ ਮਨ ਕਰ ਰਿਹਾ ਸੀ ਕਿ ਮੈਂ ਬਹੁਤ ਟਾਈਮ ਤੋਂ ਗੁਰੂ ਦਾ ਭਜਨ ਨਹੀਂ ਕੀਤਾ, ਗੁਰੂ ਦੀਆਂ ਲਾਈਨਾਂ ਨਹੀਂ ਬੋਲੀਆਂ, ਗੁਰੂ ਦੇ ਸਿਮਰਨ ਦੇ ਨਾਲ ਨਹੀਂ ਲੱਗੀ, ਤਾਂ ਇਸ ਲਈ ਮੈਂ ਅੱਜ ਕੁਝ ਲਾਈਨਾਂ ਆਪਣੇ ਗੁਰੂ ਮਹਾਰਾਜ ਲਈ ਤਿਆਰ ਕੀਤੀਆਂ, ਸਤਿਗੁਰੂ ਮਹਾਰਾਜ ਲਈ ਤਿਆਰ ਕੀਤੀਆਂ, ਆਪਣੇ ਸੱਚੇ ਪਾਤਸ਼ਾਹ ਜੀ ਲਈ ਤਿਆਰ ਕੀਤੀਆਂ, ਤੇ ਇਸ ਲਈ ਇਹ ਲਾਈਨਾਂ ਜਿਹੜੀਆਂ ਮੈਂ ਆਪਣੇ ਸ਼ਬਦ ਬਿਆਨ ਤੁਹਾਡੇ ਅੱਗੇ ਕੀਤੇ। ਬਾਕੀ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਹਰ ਇੱਕ ਚੈਨਲ ਦੇ ਵਿੱਚ ਮੈਂ ਬਹੁਤ ਵਧੀਆ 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 100 ਟੂ 100 ਆਪਣਾ ਦਿੰਦੀ ਹਾਂ ਕਿ ਵਧੀਆ ਹੀ ਵੀਡੀਓਜ਼ ਤੁਹਾਡੇ ਨਾਲ ਅਪਡੇਟ ਕਰਕੇ ਹੋਵਾਂ। ਤੇ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਰਵਾਂਗੀ। ਤੁਸੀਂ ਆਪਣਾ ਸਪੋਰਟਸ, ਪਿਆਰ ਔਰ ਆਪਣਾ ਇਸ ਤਰ੍ਹਾਂ ਹੀ ਜਿਹੜਾ ਕੀ ਹੈ ਮੈਸੇਜ ਕਮੈਂਟਸ ਦਿੰਦੇ ਰਿਹਾ ਕਰੋ। ਧੰਨਵਾਦ, thank you so much.